ਸੂਚਨਾ ਦੇ ਆਧਾਰ ਤੇ ਚੰਡੀਗੜ੍ਹ ਜ਼ਿਲ੍ਹਾ ਕ੍ਰਾਈਮ ਸੈੱਲ ਦੀ ਟੀਮ ਨੇ ਕਿਸ਼ਨਗੜ੍ਹ ਚੌਂਕ ਦੇ ਨਾਲ ਲੱਗਦੀ ਇੱਕ ਨਰਸਰੀ ਦੇ ਵਿੱਚ ਛਾਪਾ ਮਾਰਿਆ ਅਤੇ ਛਾਪੇਮਾਰੀ ਦੌਰਾਨ ਟੀਮ ਨੂੰ ਭਾਰੀ ਮਾਤਰਾ ਦੇ ਵਿੱਚ ਅਫੀਮ ਦੀ ਖੇਤੀ ਮਿਲੀ ਹੈ, ਜਿਸ ਤੋਂ ਬਾਅਦ ਇਸ ਦੀ ਸੂਚਨਾ ਉੱਚ ਅਧਿਕਾਰੀਆਂ ਨੂੰ ਦਿੱਤੀ ਗਈ ਹੈ ਤੇ ਮੌਕੇ ਤੇ ਪੁੱਜੇ ਡੀਐਸਪੀ ਦਿਲਸ਼ੇਰ ਚੰਦੇਲ, ਇੰਸਪੈਕਟਰ ਜਸਮਿੰਦਰ ਸਿੰਘ ਅਤੇ ਏਐਸਆਈ ਰਾਹੁਲ ਨੇ ਉਹਨਾਂ ਦੀ ਟੀਮ ਮੌਕੇ ਤੋਂ 725 ਅਫੀਮ ਦੇ ਬੂਟੇ ਬਰਾਮਦ ਕੀਤੇ ਨੇ, ਜੋ ਕਿ 20 ਕਿਲੋ 570 ਗ੍ਰਾਮ ਦੱਸੀ ਜਾ ਰਹੀ ਹੈ। ਤਾਂ ਉੱਥੇ ਡੀਐਸਪੀ ਦਿਲਸ਼ੇਰ ਸਿੰਘ ਚੰਦੇਲ ਨੇ ਦੱਸਿਆ ਹੈ ਕਿ ਗਸ਼ਤ ਦੌਰਾਨ ਟੀਮ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਅਫੀਮ ਦੀ ਨਾਜਾਇਜ਼ ਖੇਤੀ ਕੀਤੀ ਜਾ ਰਹੀ ਹੈ, ਜਿਸ ਕਾਰਨ ਨਰਸਰੀ ਮਾਲਕ ਸਮੀਰ ਕਾਲੀਆ ਅਤੇ ਬਾਗਬਾਨ ਮੀਆਂ ਰਾਮ ਖਿਲਾਫ ਮਾਮਲਾ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਉੱਥੇ ਨਰਸਰੀ ਮਾਲਕ ਸਮੀਰ ਕਾਲੀਆ ਦੀ ਸੈਕਟਰ 26 ਦੇ ਵਿੱਚ ਬੀਜਾਂ ਦੀ ਦੁਕਾਨ ਹੈ ਤੇ ਉਸ ਦੀ ਦੁਕਾਨ ਦੇ ਵਿੱਚ ਵੀ ਤਲਾਸ਼ੀ ਲਈ ਜਾ ਰਹੀ ਹੈ। ਤਾਂ ਉੱਥੇ ਦੋਵਾਂ ਨੂੰ ਜ਼ਿਲ੍ਹਾ ਅਦਾਲਤ ਦੇ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ।
ਕੱਲ ਡੀਸੀਸੀ ਦੀ team ASI Rahul along with police party patrolling duty ਤੇ ਸੀ ਔਰ ਉਹਨਾਂ ਨੂੰ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਸ਼ਾਸਤਰੀ ਨਗਰ ਏਰੀਆ 'ਚ ਕਿ ਇਹ ਜਿਹੜੀ ਨਰਸਰੀ ਹੈ, ਬਲੂਮਿੰਗ ਡੇਲ ਨਰਸਰੀ ਹੈ, ਉੱਥੇ ਕਲਟੀਵੇਸ਼ਨ ਹੋ ਰਹੀ ਹੈ poppy husk the. On receiving this information, ASI Rahul along with the police party reached in the Bloomingdale nursery ਤੇ ਉੱਥੇ ਉਹਨੇ ਜਾ ਕੇ ਜਦੋਂ ਦੇਖਿਆ ਤਾਂ ਪੋਪੀ ਹਸਕ ਦੇ ਜਿਹੜੇ ਪਲਾਂਟ ਸੀ, ਉਹ ਲੱਗੇ ਹੋਏ ਸੀ। After verifying the facts, ASI Rahul informed me and requested me to reach on the spot. On receiving the message of ASI Rahul, I, along with Inspector Jasminder Singh and police party, reached on the spot. I verified the fact and found that poppy husk plants were blossoming there, and after that police party
Chandigarh crime cell ਦੇ ਹੱਥ ਇੱਕ ਵੱਡੀ ਸਫਲਤਾ ਲੱਗੀ ਹੈ। ਕਾਫੀ ਲੰਬੇ ਸਮੇਂ ਤੋਂ ਚੰਡੀਗੜ੍ਹ ਦੇ ਵਿੱਚ ਅਫੀਮ ਦੀ ਜਿਹੜੀ ਅਵੈਧ ਖੇਤੀ ਹੋ ਰਹੀ ਸੀਗੀ ਤੇ ਉਹਦੇ ਤੇ ਵੱਡੀ ਕਾਰਵਾਈ ਕਰਦੇ ਹੋਏ ਡੀਐਸਪੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਦਿਲਸ਼ੇਰ ਸਿੰਘ ਚੰਦੇਲੇ ਨਾਲ ਗੱਲਬਾਤ ਕਰਾਂਗੇ। ਆਖਰ ਦੇ ਵਿੱਚ ਪੂਰਾ ਮਾਮਲਾ ਕੀ ਹੈ, ਕਦੋਂ ਤੋਂ ਇਹ ਤੁਸੀਂ ਜਾਣੀ ਕਿ ਇਹ ਖੇਤੀ ਹੋ ਰਹੀ ਸੀ ਅਫੀਮ ਦੀ?
ਦੇਖੋ, ਚੰਡੀਗੜ੍ਹ ਡਿਸਟ੍ਰਿਕਟ ਕ੍ਰਾਈਮ ਸੈੱਲ ਕੋਲ ਸੀਕ੍ਰੇਟ ਇਨਫੋਰਮੇਸ਼ਨ ਸੀਗੀ ਕਿ ਓਪੀਐਮ ਦੀ ਕਲਟੀਵੇਸ਼ਨ ਕਿਸ਼ਨਗੜ੍ਹ ਇੱਕ ਜਿਹੜੀ ਨਰਸਰੀ ਹੈ, ਉਹਦੇ ਵਿੱਚ ਹੋ ਰਹੀ ਹੈ ਤੇ ਇਸ ਇਨਫੋਰਮੇਸ਼ਨ ਤੇ ਸਾਡੇ ਏਐਸਆਈ ਰਾਹੁਲ ਆਪਣੀ ਪੁਲਿਸ ਪਾਰਟੀ ਨਾਲ ਮੌਕੇ ਤੇ ਪਹੁੰਚੇ ਤੇ ਉਹਨਾਂ ਨੇ ਵੈਰੀਫਾਈ ਕਰਨ ਤੋਂ ਬਾਅਦ ਮੈਨੂੰ ਕਾਲ ਕੀਤਾ। ਮੈਂ along with incharge district crime cell inspector Jasminder Singh, ਅਸੀਂ ਪੁਲਿਸ ਪਾਰਟੀ ਨਾਲ ਮੌਕੇ ਤੇ ਪਹੁੰਚੇ ਔਰ ਅਸੀਂ ਦੇਖਿਆ ਵਾਕਿਆ ਖੇਤੀ ਹੋ ਰਹੀ ਸੀ। ਉੱਥੇ 725 ਪਲਾਂਟ ਹੈ ਜਿਹੜੇ ਉਹ ਓਪੀਐਮ ਦੇ ਜਿਹੜੇ ਮਿਲੇ ਹੈਗੇ, ਜਿਨ੍ਹਾਂ ਦਾ weight 20 kilo 570 gram ਸੀ ਤੇ ਉਹਨਾਂ ਨੂੰ ਕਬਜ਼ਾ ਪੁਲਿਸ 'ਚ ਲਿਆ ਅੰਡਰ ਦਾ ਲਾਅ ਔਰ ਫਿਰ ਮੁਕੱਦਮਾ ਦਰਜ ਕੀਤਾ ਔਰ ਉਹਦੇ 'ਚ ਮਾਲਕ ਹੈ ਜਿਹੜਾ ਨਰਸਰੀ ਦਾ ਸਮੀਰ ਕਾਲੀਆ ਔਰ ਉਹਦਾ ਮਾਲੀ ਜਿਹੜਾ ਸੀਆ ਰਾਮ, ਉਹਨਾਂ ਨੂੰ ਗ੍ਰਿਫਤਾਰ ਕੀਤਾ। ਅੱਜ ਅਸੀਂ ਉਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਉਹਨਾਂ ਦਾ ਪੁਲਿਸ ਰਿਮਾਂਡ ਸੀਕ ਕਰਾਂਗੇ।
ਕੁਝ ਪਤਾ ਲੱਗਿਆ ਵੀ ਕਿੰਨੇ ਸਮੇਂ ਤੋਂ ਲਗਾਤਾਰ ਖੇਤੀ ਹੋ ਰਹੀ ਸੀ ਪਹਿਲਾਂ ਵੀ ਇੱਥੇ?
ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਕਿਉਂਕਿ ਦੇਰ ਰਾਤ ਦਾ ਮਾਮਲਾ, ਹਲੇ ਸਵੇਰਾਂ ਹੀ ਇਹ ਕਾਰਵਾਈ ਹੋ ਕੇ ਹਟੀ ਹੈ। ਅੱਜ ਪੁਲਿਸ ਰਿਮਾਂਡ ਲਵਾਂਗੇ। During police remand we will interrogate them.
ਜਿਹੜੀ ਖੇਤੀ ਹੈ ਇਕੱਲੀ ਫੁੱਲਾਂ ਦੀ ਸੀ ਕਿ ਪੂਰੀ ਤਰ੍ਹਾਂ ਦੀ ਅਫੀਮ ਤਿਆਰ ਹੋ ਚੁੱਕੀ ਸੀ, ਉਹਨੂੰ ਤਿਆਰ ਕਰਕੇ ਪੈਕੇਜ ਵੀ ਕੀਤਾ ਗਿਆ?
ਨਹੀਂ, ਅਸੀਂ ਤਾਂ ਉਹ ਜਿੰਨੇ ਪਲਾਂਟਸ ਹੈਗੇ ਅੰਡਰ ਦਾ ਲਾ, ਉਹਨਾਂ ਨੂੰ ਕਬਜ਼ਾ ਪੁਲਿਸ 'ਚ ਲੈ ਲਿਆ। ਅਕੋਰਡਿੰਗਲੀ ਅਸੀਂ ਫਰਦਰ ਜਿਹੜੀ ਇਨਵੈਸਟੀਗੇਸ਼ਨ ਉਹ ਕਰਾਂਗੇ, ਉਹਨਾਂ ਦੇ ਸੈਂਪਲ ਵੀ ਲਵਾਂਗੇ ਕੋਰਟ 'ਚ ਪੇਸ਼ ਕਰਕੇ ਤੇ ਬਾਕੀ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ।
ਇਸ ਤਰੀਕੇ ਦੇ ਨਾਲ ਕੱਲ੍ਹ ਲੱਗਦਾ ਕਿ ਚੰਡੀਗੜ੍ਹ ਦੇ ਵਿੱਚ ਹੋਰ ਜੋ ਨਰਸਰੀਆਂ ਨੇ ਉੱਥੇ ਵੀ ਛਾਪੇਮਾਰੀ ਹੋਊਗੀ ਇਸ ਤੋਂ ਬਾਅਦ, ਕਿਉਂਕਿ ਇੱਥੋਂ ਪਤਾ ਲੱਗਿਆ ਜੋ ਅਫੀਮ ਦੀ ਖੇਤੀ ਕਿਤੇ ਹੋਰ ਵੀ ਹੋ ਸਕਦੀ ਹੈ?
ਦੇਖੋ, ਜੇ ਪਤਾ ਲੱਗਾ ਪੁਲਿਸ ਨੂੰ, accordingly we will take action.
ਤੇ ਜਿਹੜੀ ਬਾਕੀ ਨਰਸਰੀਆਂ ਨੇ ਉਹਨਾਂ ਨੂੰ ਸਾਵਧਾਨ ਰਹਿਣ ਦੀ ਲੋੜ ਹੈ ਜੇ ਸ਼ਾਇਦ ਕਿਤੇ ਨਾ ਕਿਤੇ ਚੱਲ ਰਹੀ ਹੋਵੇ ਚੀਜ਼ ਦੀ?
ਦੇਖੋ, ਇਹ ਤਾਂ ਜਿਹੜਾ ਕੋਈ ਜੁਰਮ ਕਰੂਗਾ ਉਹ ਆਪਣੇ ਆਪ ਫਸੂਗਾ ਤੇ ਇਹਦੇ 'ਚ ਤਾਂ ਕਿਉਂਕਿ ਇਹ ਵਿਦਆਊਟ ਲਾਇਸੈਂਸ ਔਰ ਪਰਮਿਟ ਇਹਨੂੰ ਕੋਈ ਕਲਟੀਵੇਸ਼ਨ ਨਹੀਂ ਕਰ ਸਕਦਾ ਓਪੀਐਮ ਦੀ।
ਤਾਂ ਇਹ ਮੰਨ ਸਕਦੇ ਹਾਂ ਕਿ ਦਿਲਸ਼ੇਰ ਸਿੰਘ ਚੰਦੇਲ ਹਿੱਕ ਠੋਕ ਕੇ ਦੁਬਾਰਾ ਤੋਂ ਫਿਰ ਜੇ ਕੋਈ ਗਲਤ ਕੰਮ ਕਰ ਰਿਹਾ ਹੈ, ਅਫੀਮ ਦੀ ਖੇਤੀ ਕਿਤੇ ਹੋ ਰਹੀ ਹੈ, ਤਾਂ ਉਹ ਸਾਵਧਾਨ ਹੋ ਜਾਣ।
ਦੇਖੋ, ਇਹ ਪੁਲਿਸ ਦਾ ਕੰਮ ਹੈ ਕ੍ਰਾਈਮ ਨੂੰ ਰੋਕਣਾ ਔਰ ਜੇ ਹੋ ਜਾਏ ਤਾਂ ਉਹਨੂੰ ਡਿਟੈਕਟ ਕਰਨਾ। ਜੋ ਵੀ ਸਾਡੇ ਸਾਹਮਣੇ ਆਊਗੀ ਇਸ ਤਰ੍ਹਾਂ ਦੀ ਗੱਲ, then we will definitely take action.
ਲੋ ਜੀ, ਵਾਕਿਆ ਦੇ ਨਾਲ ਕਹਿੰਦੇ ਨਾਮ ਵੱਡਾ ਦਿਲਸ਼ੇਰ ਸਿੰਘ, ਤਾਂ ਦਿਲਾਂ ਲਈ ਗੱਲ ਹੈ ਕਿ ਕਿਤੇ ਵੀ ਇਸ ਤਰ੍ਹਾਂ ਦਾ ਕੰਮ ਚੱਲ ਰਿਹਾ ਹੈ ਤਾਂ ਉਹ ਸਾਵਧਾਨ ਹੋ ਜਾਣ ਤੇ ਜੋ ਹੁਣ ਕਾਰਵਾਈ ਵੱਡੀ ਕੀਤੀ ਹੈ, ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ, ਪੂਰੀ ਮਾਮਲਾ ਕੀ ਸਾਹਮਣੇ ਆਉਂਦਾ ਹੈ, ਗੱਲਬਾਤ ਫਿਰ ਤੋਂ ਕਰਾਂਗੇ, ਜਾਣਾਂਗੇ ਇਹਨਾਂ ਨਾਲ ਪੂਰੀ ਜਿਹੜਾ ਪੂਰਾ ਮਾਮਲਾ ਉਹ ਕੀ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਵਿਨੋਦ ਦੇ ਨਾਲ ANB news ਲਈ ਪ੍ਰਿੰਸ ਗਰਗ ਦੀ ਰਿਪੋਰਟ। ਧੰਨਵਾਦ।